TODAY NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਘਵੀਰ ਹੈਪੀ। ਬਰਨਾਲਾ ਦੇ ਵਿੱਚ ਅੱਜ ਭਿਆਨਕ ਅੱਗ ਲੱਗ ਗਈ। ਇਹ ਅੱਗ ਪੱਕਾ ਕਾਲਜ ਰੋਡ ਦੇ ਸਥਿਤ ਸੁਨੀਲ ਡੈਰੀ ਦੇ ਉੱਤੇ ਲੱਗੀ, ਜੋ ਕਿ ਅੱਗ ਇਹ ਤੀਸਰੀ ਮੰਜ਼ਲ ਤੇ ਭਿਆਨਕ ਅੱਗ ਲੱਗ ਗਈ, ਜਿਸ ਦੇ ਵਿੱਚ ਦੋ ਜਾਣੇ ਸਨ ਅੱਗ ਦੇ ਵਿੱਚ, ਪਰ ਉਹਨਾਂ ਨੂੰ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਬਚਾਇਆ ਗਿਆ। ਅੱਗ ਇੰਨੀ ਭਿਆਨਕ ਸੀ ਕਿ ਇੱਕ ਨੇ ਤਾਂ ਮੌਕੇ ਤੋਂ ਹੀ ਉਸ ਦੁਕਾਨ ਦੇ ਉੱਤੋਂ ਛਾਲ ਮਾਰ ਦਿੱਤੀ ਅਤੇ ਉਸ ਦਾ ਬਚਾਅ ਰਹਿ ਗਿਆ ਅਤੇ ਦੂਸਰੇ ਨੂੰ ਫਾਇਰ ਬ੍ਰਿਗੇਡ ਦੀ ਟੀਮ ਨੇ ਬਚਾ ਲਿਆ। ਰੱਸਿਆਂ ਦੀ ਮਦਦ ਨਾਲ ਪੁਲ ਉੱਤੋਂ ਦੀ ਉਸ ਤੋਂ ਉਤਾਰਿਆ ਗਿਆ। ਅਤੇ ਬਾਕੀ ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਜੁੜ ਰਹੇ ਨੇ ਸਾਡੇ ਪੱਤਰਕਾਰ ਅਦੀਸ਼ ਗੋਇਲ। ਆਓ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ। ਕੀ ਹੈ ਜਿਹੜੀ ਅੱਗ ਲੱਗੀ ਹੈ, ਕੀ ਹੈ ਪੂਰਾ ਮਾਮਲਾ ਇਹ ਸਰ?
ਇਹ ਅੱਗ ਸੁਨੀਲ ਡੈਰੀ ਤੇ ਲੱਗੀ ਹੈ ਜੀ। ਇਹ ਪੱਕਾ ਕਾਲਜ ਰੋਡ ਤੇ ਹੈ।
ਜੀ।
ਸੁਨੀਲ ਡੈਰੀ ਦੀ ਤੀਜੀ ਮੰਜ਼ਿਲ ਤੇ ਅੱਗ ਲੱਗੀ ਹੈ, ਜਿੱਥੇ ਕਿ ਦੋ ਦੋ ਲੋਕ ਦੱਸੇ ਜਾ ਰਹੇ ਨੇ, ਜਿਹਦੇ ਵਿੱਚੋਂ ਦੋਨਾਂ ਨੇ, ਇੱਕ ਨੇ ਨੀਚੇ ਛਾਲ ਮਾਰੀ ਜੀ, ਇੱਕ ਨੂੰ ਰੱਸੇ ਨਾਲ ਉਤਾਰਿਆ ਗਿਆ ਹੈ।
ਜੀ, ਜੀ, ਜਾਨ ਦਾ ਬਚਾਅ ਰਹਿ ਗਿਆ ਇਹਨਾਂ ਦਾ ਜੀ?
ਹਾਂ, ਜਾਨ ਦਾ ਬਚਾ ਰਹਿ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਚੁੱਕਿਆ ਦੁਕਾਨ ਦਾ?
ਨੁਕਸਾਨ ਦਾ ਹਜੇ ਕੁਝ ਪਤਾ ਨਹੀਂ ਚੱਲ ਸਕਿਆ, ਨੁਕਸਾਨ ਉਂਝ ਕਾਫੀ ਹੋ ਚੁੱਕਿਆ ਜੀ।
ਅੱਗ ਤੇ ਕਾਬੂ ਪਾ ਲਿਆ ਗਿਆ ਹੁਣ?
ਹਾਂਜੀ ਹਾਂ, ਅੱਗ ਤੇ ਕਾਬੂ ਪਾ ਲਿਆ ਗਿਆ ਹੈ।
ਜੀ।
ਹਾਂਜੀ ਹਾਂ, ਅੱਗ ਤੇ।
ਹੋਰ ਕੀ ਅਪਡੇਟ ਹੈ ਇਹਦੇ ਵਿੱਚ ਸਰ?
ਹੋਰ ਅਪਡੇਟ ਤਾਂ ਬਸ ਇਹੀ ਹੈ ਵੀ ਉਹਨੂੰ ਇੱਕ ਮੁੰਡੇ ਨੂੰ ਹਸਪਤਾਲ ਲੈ ਜਾਇਆ ਗਿਆ ਹੈਗਾ ਤੇ ਇੱਕ ਬਹੁਤ ਹੀ ਘਬਰਾਇਆ ਹੋਇਆ ਮੁੰਡਾ।
ਕਿਸ ਤਰ੍ਹਾਂ ਇਹਨਾਂ ਨੂੰ ਥੱਲੇ ਉਤਾਰਿਆ ਗਿਆ ਸੀ ਜਾਂ ਇਹਨਾਂ ਨੇ ਆਪ ਕੁਛ ਕੀਤਾ?
ਦ- ਉੱਥੇ ਖੜੇ ਲੋਕਾਂ ਮੁਤਾਬਕ ਦੱਸਿਆ ਜਾ ਰਿਹਾ ਕਿ ਇੱਕ ਨੇ ਉੱਤੋਂ ਛਾਲ ਮਾਰੀ ਸੀ ਜੀ, ਜਿਸ ਨੂੰ ਕਿ ਹਸਪਤਾਲ ਲਿਜਾਇਆ ਗਿਆ ਹੈ।
ਕੀ ਸੀ ਸਿੱਧਾ? ਜੀ,
ਇੱਕ ਮੁੰਡੇ ਨੂੰ ਰੱਸੀ ਨਾਲ ਉਤਾਰਿਆ ਗਿਆ ਹੈ।
ਜੀ, ਇਹ ਸਨ ਸਾਡੇ ਨਾਲ ਦੀਸ਼ ਗੋਇਲ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਤੇ ਸਾਡੇ ਨਾਲ ਹੋਰ ਵੀ ਜ਼ਿਆਦਾ ਜਾਣਕਾਰੀ ਲਈ ਜੁੜਨਗੇ ਇਹ।
ਉਹ ਬਸ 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 ਬਸ, ਇੱਥੇ ਹੀ ਕੁਛ ਨਹੀਂ ਹੈਗਾ। ਉਹ ਥੱਲੇ ਦੇ ਇੱਧਰ ਆ, ਤਾਕੀਆਂ ਦਰਵਾਜ਼ੇ ਤੇ ਮਾਰ ਦੇਂਗੇ। ਥੱਲੇ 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 ਇੱਧਰ ਆ ਸੁਖਪ੍ਰੀਤ। ਆਜੂ ਹੋਰ ਨਾ ਹੋ ਗਿਆ ਹੁਣ। ਠੀਕ ਹੈ, ਲੈ ਜਾਓ ਮੜਾ ਫੜ ਕੇ ਖੜਾ ਮਾ। ਹਾਂ, ਚੜਾਈ ਪ੍ਰੈਸ਼ਰ ਘੱਟ ਰੱਖੀ, ਸਾਡੇ ਹੈ ਨਹੀਂ ਮਜ਼ਬੂਤੀ ਨਹੀਂ ਹੈਗੀ ਹੱਥ ਚ ਇਹਦੇ। ਨਾ ਉਧਰ ਪੁਲ ਉੱਤੋਂ ਲੈ ਗਈ ਆ। ਇਹਨੂੰ ਅੱਗੇ ਨੂੰ ਐ ਧੱਕ ਕੇ ਇਹਨੂੰ ਇੱਧਰ ਰੱਖਿਆ ਆਪਾਂ ਦੋਨੇ ਪਾਸੇ ਬੜਾ ਹੱਥ ਐਂ।
ਮਗਰ ਨੂੰ ਮਾਰੂ ਇਹ ਝਟਕਾ ਜਾ।
ਹਾਂ, ਫੜ ਲਈ, ਚੱਲ।
ਔਰ ਰੱਸਾ ਪਾ ਕੇ ਕੱਢ ਲਿਆ, ਨਹੀਂ ਤਾਂ ਮਰ ਜਾਣਾ ਸੀ ਇੱਕ ਨੇ। ਰੱਸਾ ਪਾਇਆ ਪੁੱਲ ਨੂੰ।
ਪ੍ਰੈਸ਼ਰ ਘੱਟ ਰੱਖੀ ਉਹਨੂੰ ਕਹ। ਇੱਥੋਂ ਕੱਢਿਆ ਰਸਤਾ ਬਾਪੂ।
ਮੈਂ ਝਾੜੂ ਮਾਰੀ ਜਾਂਦਾ, ਚੀਕਾਂ ਮਾਰੀ ਜਾਂਦਾ ਵੀ ਕੀ ਹੋ ਗਿਆ। ਮੈਂ ਕਿਹਾ ਇਹਨੂੰ।
ਅੱਛਾ, ਤੁਸੀਂ ਇੱਥੇ ਸੀਗੇ?
ਹਾਂ, ਮੈਂ ਉਹ ਪਰਲੀ ਦੁਕਾਨ ਤੇ ਸੀਗਾ।
ਅੱਛਾ, ਤੁਸੀਂ ਫਿਰ ਰੱਸਾ ਪਾ ਕੇ।
ਹਾਂ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਰਮਨਦੀਪ।
ਕੀ ਨਾਮ ਹੈ ਬਾਈ ਤੁਹਾਡਾ?
ਰਮਨਦੀਪ ਸਿੰਘ ਜੀ।
ਤੁਸੀਂ ਕਿੱਥੇ ਕੰਮ ਕਰਦੇ ਹੋ ਵੀਰੇ?
ਮੈਂ ਸੁਖਵਿੰਦਰ ਨੀਤੇ ਜੀ।
ਅੱਛਾ, ਇੱਥੇ ਜਿਹੜੇ ਅ, ਸੁਨੀਲ ਡੈਰੀ ਤੇ ਅੱਗ ਲੱਗੀ ਹੈ, ਤੁਸੀਂ ਉਦੋਂ ਕਿੱਥੇ ਸੀਗੇ?
ਮੈਂ ਝਾੜੂ ਲਾ ਰਿਹਾ ਸੀਗਾ ਜੀ ਦੁਕਾਨ ਦੇ ਬਾਹਰ।
ਤੇ ਕੀ ਹੋਇਆ ਫਿਰ ਉਸ ਤੋਂ ਬਾਅਦ?
ਉਹ ਮੁੰਡਾ ਰੋਲਾ ਪਾ ਰਿਹਾ ਸੀ, ਮੈਂ ਦੇਖਿਆ ਵੀ ਰੋਲਾ ਕਿਉਂ ਪਾ ਰਿਹਾ।
ਕੌਣ ਸੀਗਾ ਮੁੰਡਾ?
ਮੁੰਡਾ ਇਹਨਾਂ ਦਾ ਮੁਲਾਜ਼ਮ ਸੀਗਾ ਜੀ।
ਅੱਛਾ ਜੀ।
ਇੱਥੋਂ ਛਾਲ ਮਾਰਨ ਲੱਗਿਆ ਜੀ ਬਾਰੀ ਤੋਂ। ਮੈਂ ਤੂੰ ਛਾਲ ਨਾ ਮਾਰ, ਤੈਨੂੰ ਰੱਸੇ ਦਿੰਦਾ ਮੈਂ।
ਅੱਛਾ। ਅੱਛਾ ਜੀ।
ਉਹ ਫਿਰ ਰੱਸੇ ਲਿਆ ਕੇ ਦਿੱਤੇ, ਫੇਰ ਉਹ ਨਿਕਲਿਆ।
ਇਹ ਤਾਂ ਫਿਰ ਜਾਨ ਬਚਾਈ ਆ ਤੁਸੀਂ।
ਹਾਂ ਜੀ, ਬਸ ਇੰਨਾ ਕੁ ਤਾਂ ਬਣਦਾ ਹੀ ਹੈ।
ਤੁਸੀਂ ਸੀਗੇ ਤੇ ਹੋਰ ਵੀ ਲੋਕ ਇਕੱਠੇ ਹੋ ਗਏ ਨਾਲ ਲੱਗੇ?
ਹੋਰ ਵੀ ਬਹੁਤ ਸੀ।
ਮੰਗਾਉਣੇ ਹੋ? ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਅ, ਸਰ ਮੇਰਾ ਨਾਮ ਜੀ ਤਰਸੇਮ ਸਿੰਘ ਹੈ, ਮੈਂ ਕਰਿਊ ਇੰਚਾਰਜ ਹਾਂ ਜੀ ਇੱਥੇ। ਗੱਡੀ ਚਲਾਉਣਾ।
ਅੱਜ ਕਿੱਥੇ ਅੱਗ ਲੱਗੀ ਗਈ ਸੀ?
ਗੱਡੀ ਅ, ਆਪਣੇ ਅੱਗ ਲੱਗੀ ਹੈਗੀ ਜੀ, ਇਹ ਡੇਅਰੀ 'ਚ ਲੱਗੀ ਅੱਗ ਤਾਂ ਅ, ਇਲਾਹਾਬਾਦ ਬੈਂਕ ਜਿਹੜਾ ਫਲਾਈਓਵਰ ਚੜ੍ਹਦਾ ਹੈਗਾ ਆਪਣਾ ਕੇਸੀ ਅ, ਪੱਕਾ ਕਾਲਜ ਰੋਡ 'ਤੇ ਉਹ।
ਸੁਨੀਲ ਡੈਰੀ।
ਹਾਂਜੀ, ਸੁਨੀਲ ਡੈਰੀ। ਉੱਥੇ ਆਪਣੇ ਦੋ ਗੱਡੀਆਂ ਲਾਈਆਂ ਜੀ। ਇੱਕ ਛੋਟੀ ਗੱਡੀ ਸੀਗੀ ਆਪਣੇ ਕੋਲੇ ਫਾਇਰ ਜੀਪ ਟੈਂਡਰ ਆ ਜਿਹੜਾ, ਅਤੇ ਇੱਕ ਆਪਾਂ ਲਾਇਆ ਵੱਡਾ fire multipurpose M P F T ਕਹਿੰਦੇ ਜਿਹਨੂੰ ਆਪਾਂ।
ਕਿੰਨੀ ਕੁ ਅੱਗ ਸੀਗੀ?
ਅੱਗ ਜੀ ਸੀਗੀ ਆਪਣੇ ਕੋਲੇ ਥਰਡ ਫਲੋਰ 'ਤੇ ਅੱਗ ਸੀਗੀ ਅਤੇ ਸਾਨੂੰ ਵੈਸੇ ਇਹ ਸੀ ਕੋਈ ਬੰਦਾ ਫਸਿਆ ਹੋਇਆ, ਸਾਨੂੰ ਇਹ ਖਬਰ ਸੀਗੀ ਅਤੇ ਇਸ ਲਈ ਸਾਨੂੰ ਥੋੜ੍ਹਾ ਜ਼ਿਆਦਾ ਰਿਸਕ ਸੀਗਾ ਕੰਮ ਕਰਨ 'ਚ, ਅਤੇ ਪਰ ਜਿਹੜੀ ਰੈਸਕਿਊ ਸੀਗਾ ਹੋ ਚੁੱਕਾ, ਬੰਦਾ ਸੀਗਾ ਉਹ ਨਿਕਲ ਚੁੱਕਿਆ ਸੀ ਅੱਗ 'ਚੋਂ।
ਠੀਕ ਹੈ ਜੀ।
ਅਤੇ ਅੱਗ ਵੈਸੇ ਠੀਕ ਸੀ, ਮੀਡੀਅਮ ਸੀ, ਪਰ ਰੌਲਾ ਕੀ ਸੀਗਾ ਇਹ ਚੱਕਰ ਇਹ ਨਾ ਅੱਗ ਫਲੋ ਥਰਡ ਫਲੋਰ 'ਤੇ ਹੋਣ ਕਰਕੇ ਸਾਨੂੰ ਥੋੜ੍ਹਾ ਮੁਸ਼ਕਿਲ ਸੀਗਾ ਬੁਝਾਉਣ ਦੇ ਵਿੱਚ।
ਤੇ ਕਿਹੜੇ ਕਿਹੜੇ ਬੰਦੇ ਸੀਗੇ ਤੁਹਾਡੀ ਟੀਮ 'ਚ?
ਅ, ਮੇਰੇ ਨਾਲ ਸ- ਸਰਦਾਰ ਹਰਮਨਦੀਪ ਸਿੰਘ ਫਾਇਰਮੈਨ ਜੀ, ਅ, ਸਰਦਾਰ ਸੁਖਪ੍ਰੀਤ ਸਿੰਘ ਫਾਇਰਮੈਨ ਅਤੇ ਧਰਮਪ੍ਰੀਤ ਸਿੰਘ ਫਾਇਰਮੈਨ, ਅੰਮ੍ਰਿਤਪਾਲ ਸਿੰਘ ਫਾਇਰਮੈਨ ਜੀ ਅਤੇ ਮਲਕੀਤ ਸਿੰਘ ਡਰਾਈਵਰ ਸੀਗੇ।
ਤੇ ਅੱਗ ਬੁਝਾਉਣ ਨੂੰ ਕਿੰਨਾ ਟਾਈਮ ਲੱਗ ਗਿਆ?
ਸਰ ਵੈਸੇ ਪੰਜ ਦਸ ਮਿੰਟ ਲੱਗੇ ਜੀ, ਬਸ ਥੋੜ੍ਹਾ ਟਾਈਮ ਲੱਗਿਆ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਲੱਗਦਾ ਹੈ?
ਨੁਕਸਾਨ ਜੀ ਹਲੇ ਅਸੀਂ ਚੈੱਕ ਕਰ ਰਹੇ ਹਾਂ ਅਤੇ ਅਸੀਂ ਫਿਲਹਾਲ ਹੁਣੀ ਅੱਗ 'ਤੇ ਕੰਟਰੋਲ ਕੀਤਾ, ਦੇਖ ਰਹੇ ਹਾਂ ਹੁਣ, ਜਾਇਜ਼ਾ ਕਰ ਰਹੇ ਹਾਂ।
ਤੇ ਕੀ ਕਾਰਨ ਲੱਗਦਾ ਵੀ ਅੱਗ ਅੱਗ ਲੱਗਣ ਦਾ?
ਦੇਖੋ ਜੀ, ਹਲੇ ਇਹ ਵੀ ਨਹੀਂ ਫਿਲਹਾਲ ਅਸੀਂ ਕਹਿ ਸਕਦੇ, ਅਸੀਂ ਦੇਖ ਕੇ ਮੌਕਾ ਦੇਖ ਕੇ ਪਤਾ ਅਸੀਂ ਕਰਦੇ ਹਾਂ ਇਹਨਾਂ ਨੂੰ ਪਤਾ ਵੀ ਕੀ ਸਿਸਟਮ ਹੈਗਾ, ਅਤੇ ਵੈਸੇ ਸਥਿਤੀ ਕੰਟਰੋਲ ਦੇ ਵਿੱਚ ਹੈ ਜੀ।